ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਹੈ ਜੀ?
ਸ਼ਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ ਆਪਣਾ?
ਖਮਾਣੋਂ ਮੇਲੇ ਵਾਲੀ।
ਆਪਣਾ ਮੋਬਾਈਲ ਨੰਬਰ?
ਚੁਰਾਨਵੇਂ ਛੇ ਅਠਤਾਲੀ ਛਿਆਲੀ ਪੰਜ ਸੌ ਦਸ।
ਇਹ ਆਪਾਂ ਕਿਹੜੀ ਮੱਕੀ ਵੈਰਾਈਟੀ ਲਾਈ ਹੋਈ ਹੈ?
ਇਹ ਛੱਤੀ ਪੰਜ ਸੌ ਸੋਲਾਂ ਲਾਈ ਸੀ।
ਐਲ ਜੀ ਦੀ?
ਐਲ ਜੀ ਦੀ।
ਤੇ ਕਿਵੇਂ ਲੱਗੀ ਤੁਹਾਨੂੰ ਹਾਲ ਤੱਕ ਵੈਰਾਈਟੀ?
ਵਧੀਆ ਜੀ ਵੈਰਾਈਟੀ।
ਛੱਲੀ, ਟਾਂਡਾ ਟੁੰਡਾ ਕਿਵੇਂ?
ਬਹੁਤ ਵਧੀਆ ਜੀ ਝਾੜ।
ਅੱਛਾ ਜੀ।
ਸਹੀ ਝਾੜ ਆ ਜੀ ਬਿਲਕੁਲ।
ਦਾਣੇ ਦੀ ਕੁਆਲਿਟੀ ਵਗੈਰਾ?
ਦਾਣੇ ਦੀ ਕੁਆਲਿਟੀ ਵੀ ਵਧੀਆ ਜੀ ਸਾਰੀ, ਠੀਕ ਠਾਕ।
ਅਹ ਪੱਤਾ ਵਗੈਰਾ, ਟਾਂਡਾ?
ਟਾਂਡਾ ਵੀ ਵਧੀਆ ਜੀ, ਠੀਕ ਆ, ਮਜ਼ਬੂਤ ਆ ਪੂਰਾ।
ਕੋਈ ਡਿੱਗਣ ਦੀ ਪ੍ਰੋਬਲਮ ਕੋਈ?
ਡਿੱਗਣ ਦੀ ਕੋਈ ਪ੍ਰੋਬਲਮ ਨਹੀਂ ਆਈ।
ਨੇਰੀ ਤੂਫਾਨ ਪੂਰਾ ਸਹਿ ਗਈ ਮੱਕੀ?
ਪੂਰਾ ਜੀ ਪੂਰਾ ਸਹੀ।
ਇੱਕ ਛੱਲੀ ਗੱਭਿਓ ਤੋੜ ਕੇ ਦਿਖਾਓਗੇ? ਇਹਦਾ ਗੁੱਲ ਦੇਖੋ ਭਾਜੀ। ਸਹੀ ਲੱਗੀ ਤੁਹਾਨੂੰ?
ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ।
ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਇਹੀ ਲਾਓ, ਛੱਤੀ ਪੰਜ ਸੌ ਸੋਲਾਂ ਨੰਬਰ।
ਸੈਟੀਸਫਾਈ ਹੋ ਪੂਰੇ?
ਹਾਂਜੀ, ਵਧੀਆ ਜੀ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।